ਲੈਵਲ ਦਾ ਹੋਵੇ, ਚੰਗਾ ਹੋਵੇ, ਇੰਟਰਨੈਸ਼ਨਲ ਲੈਵਲ ਦਾ ਵੀ ਹੋਵੇ, ਹੋਰ ਜੋ ਰੱਬ ਨੇ ਸੁੱਖ ਚਾਹਿਆ ਉਹ ਚੀਜ਼ਾਂ ਹੋਵੇ। ਪਰ ਇਹ ਸਾਰੀਆਂ ਚੀਜ਼ਾਂ ਪੋਸੀਬਲ ਤਾਂ ਹੀ ਆ ਜੀ, ਜੇ ਅਸੀਂ ਸਾਰੇ ਜਣੇ ਇਕੱਠੇ ਕਰਾਂਗੇ, ਹਨਾ। ਕੱਲਾ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਜੇ ਆਪਣੇ, ਦੇਖੋ, ਦੁਨੀਆ ਭਾਵੇਂ ਜਿੰਨੀ ਮਰਜ਼ੀ ਬਾਹਰੋਂ ਆ ਜਾਵੇ, ਜੇ ਆਪਣੇ ਪਿੰਡ ਦੇ ਲੋਕ ਉੱਥੇ ਸਟੇਜ ਤੇ ਨਾ ਬੈਠੇ ਹੋਣ ਤੇ ਉਹ 'ਚ ਕੋਈ ਮਜ਼ਾ ਨਹੀਂ ਹੈਗਾ ਜੀ। ਹਾਂਜੀ, ਹਾਂਜੀ। ਇਸ ਕਰਕੇ ਮੈਂ ਤੁਹਾਨੂੰ ਰਿਕੁਐਸਟ ਹੀ ਕਰਨਾ ਚਾਹੁੰਦਾ ਹਾਂ ਜੀ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ, ਤੁਸੀਂ ਸਾਰੇ ਸੀਨੀਅਰ ਹੈਗੇ ਆ, ਪਲੀਜ਼ ਜੋ ਵੀ ਸਾਡੇ ਲਾਇਕ ਹੈਗਾ ਆ, ਤੁਸੀਂ ਸਾਨੂੰ ਜੇ ਅੱਗੇ ਲੀਡ ਕਰੋਗੇ ਨਾ ਤਾਂ ਅਸੀਂ ਫੋਲੋ ਕਰਨ ਲਈ ਤਿਆਰ ਹਾਂ ਜੀ, ਹਨਾ ਜੀ। ਹਾਂਜੀ, ਹਾਂਜੀ, ਹਾਂਜੀ। ਨਹੀਂ, ਨਹੀਂ, ਅਸੀਂ 100% ਚਾਹੁੰਦੇ ਹਾਂ ਜੀ। ਜਿਸ ਤਰ੍ਹਾਂ ਤੁਸੀਂ ਸਾਨੂੰ ਦੱਸੋਗੇ ਤੇ ਅਸੀਂ ਕਰਾਂਗੇ, ਨਹੀਂ ਤੇ ਅਸੀਂ ਉੱਥੋਂ ਆਏ ਹਾਂ, ਮਹੀਨੇ ਵਾਸਤੇ ਆਏ, ਜੋ ਸਾਡੀ ਸੋਚ ਹੋਈ ਅਸੀਂ ਕਰਕੇ ਚੱਲ ਜਾਣਾ, ਉਹਦਾ ਮਜ਼ਾ ਨਹੀਂ ਹੈਗਾ, ਕਿਉਂਕਿ ਰਹਿਣਾ ਤੁਸੀਂ ਆ ਜੀ ਸਾਰਿਆਂ ਨੇ ਇੱਥੇ ਜਾਣਾ, ਹਨਾ। ਇਸ ਕਰਕੇ ਬਹੁਤ ਜ਼ਿਆਦਾ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਕੋਈ ਗੱਲਬਾਤ ਹੈਗੀ ਆ, ਐਨੀ ਟਾਈਮ ਤੁਸੀਂ ਗੱਲ ਕਹਿ ਸਕਦੇ ਹੋ। ਮੈਂ ਤੁਹਾਡੇ ਤੋਂ ਬਹੁਤ ਛੋਟਾ ਆ, ਤੁਸੀਂ ਮੈਨੂੰ ਕਹੋਗੇ ਯਾਰ ਤੂੰ ਇੱਥੇ ਆ ਦੁਕਾਨ ਤੇ ਮੈਂ ਗੱਲ ਕਰਨੀ, ਐਨੀ ਟਾਈਮ। ਮੈਂ ਪਿੰਡ 'ਚ ਹੀ ਰਹਿੰਦਾ, ਮੈਂ ਕਿਹੜਾ ਬਾਹਰ ਰਹਿੰਦਾ ਜੀ। ਤੇ ਐਂਡ ਉਸ ਤੋਂ ਬਾਅਦ ਮੈਂ ਤੁਹਾਡੇ ਤੋਂ ਸਾਰਿਆਂ ਤੋਂ 100% ਚਾਹੁੰਦਾ ਵੀ ਤੁਸੀਂ ਸਾਨੂੰ ਦੱਸੋ ਜੀ, ਆਓ ਠੀਕ ਆ ਜੀ, ਇੱਥੇ ਆਪਾਂ ਚੌਲਾਂ ਦਾ ਲੰਗਰ ਲਾਉਣਾ, ਆਹ ਨਹੀਂ ਲਾਉਣਾ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਆ ਜੀ, ਇਹਦੇ ਨਾਲ ਪਤਾ ਲੱਗਦਾ ਜੀ ਵੀ ਬੰਦੇ ਇਨਵੋਲਵ ਆ। ਤੇ ਅੱਗੇ ਤੋਂ ਜਿੱਦਾਂ ਹੁਣ ਕੋਈ ਮੈਨੂੰ ਪਤਾ, ਟਰੋਫੀਆਂ ਲਾ ਲਓ, ਪੋਸਟਰਸ ਲਾ ਲਓ, ਜਾਂ ਆਪਾਂ ਇੱਥੋਂ ਐਂਟਰੈਂਸ ਕਰਨੀ, ਇੱਥੋਂ ਨਹੀਂ ਕਰਨੀ, ਜਾਂ ਕਿਸੇ ਜਿਹੜੇ ਹੁਣ ਆਪਾਂ ਨੂੰ ਲਗਭਗ 3 ਦਿਨ ਲੋਕਾਂ ਨੇ ਰਹਿਣਾ ਇੱਥੇ ਜੀ।